ਹਾਂ ਹਾਂ ਯਾਰ,
Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਕਣਕ ਦੇ ਇੱਕ ਵੱਡੇ ਸਕੈਂਡਲ ਦੀ। ਕਣਕ ਦੀ ਸੰਭਾਲ ਕਰਨੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਜੋ ਸਰਕਾਰੀ ਅਧਿਕਾਰੀ ਨੇ ਉਹੀ ਵੱਡੀ ਠੱਗੀ ਲਾਉਂਦੇ ਨੇ ਤੇ ਸਰਕਾਰ ਨੂੰ ਲੱਖਾਂ। ਕੀ ਇਹ ਮਾਮਲਾ? ਮੇਰੇ ਨਾਲ ਨੇ ਬਿਰਸਪਾਨ ਬਜ਼ੁਰਗ, ਜੋ ਆਰਟੀਆਈ ਕਾਰਕੁਨ ਨੇ, ਤੇ ਇਹਨਾਂ ਨੇ ਕੁਝ ਆਰਟੀਆਈ ਮੰਗੀਆਂ ਨੇ ਤੇ ਇਹਨਾਂ ਨੂੰ ਇਹ ਵੀ ਨੌਲੇਜ ਹੈ ਕਿ ਪਰਚਾ ਦਰਜ ਹੋ ਗਿਆ, ਪਰ ਅੱਗੇ ਕਾਰਵਾਈ ਕਿਉਂ ਨਹੀਂ ਕੀਤੀ ਗਈ। ਗੱਲ ਕਰਦੇ ਹਾਂ ਬਜ਼ੁਰਗ ਜੀ, ਕੀ ਮਾਮਲਾ ਸਾਰਾ ਕਣਕ ਦੇ ਸਕੈਂਡਲ ਦਾ?
ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਨ ਸਿੱਧੂ ਜੀ ਤੁਹਾਡਾ ਅਤੇ ਤੁਹਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਪੰਜਾਬ ਦੇ ਵਿੱਚ ਵਾਪਰ ਰਹੇ ਬਹੁਤ ਵੱਡੇ ਅਨਾਜ ਘੁਟਾਲੇ ਨੂੰ ਚੱਕਣ ਦਾ ਜਿਹੜਾ ਉਪਰਾਲਾ ਕੀਤਾ। ਤੇ ਇਹ ਕਣਕ ਦਾ ਜਿਹੜਾ ਘੁਟਾਲਾ ਹੈ ਬਹੁਤ ਵੱਡੇ ਪੱਧਰ ਤੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਹੋ ਰਿਹਾ ਹੈ। ਜਿਸ ਤਰ੍ਹਾਂ ਕਿ ਕੱਲ੍ਹ ਹੀ ਬਠਿੰਡੇ ਜ਼ਿਲ੍ਹੇ ਦੀ ਵਿਜੀਲੈਂਸ ਨੇ ਤਿੰਨ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਹੈ, ਜਿਹੜੇ ਕਣਕ ਦੇ ਉੱਤੇ ਪਾਣੀ ਪਾ ਕੇ ਕਣਕ ਦੇ ਵਿੱਚ ਘਪਲਾ ਕਰ ਰਹੇ ਸੀ। ਇਸੇ ਤਰ੍ਹਾਂ ਹੀ ਸਾਡੇ ਸ਼ਹਿਰ ਪਾਤੜਾਂ ਦੇ ਘੱਗਾ ਸਮਾਣਾ, ਇੱਥੇ ਵੀ ਤਿੰਨ ਚਾਰ ਸਾਲ ਪਹਿਲਾਂ ਬਹੁਤ ਕਰੋੜੀ ਕਣਕ ਘੁਟਾਲਾ ਹੋਇਆ ਸੀ, ਜਿਸ ਦੇ ਮਾਮਲੇ 'ਚ ਪ੍ਰਸ਼ਾਸਨ ਵੱਲੋਂ ਖਾਸ ਕਰਕੇ ਫੂਡ ਸਪਲਾਈ ਮਹਿਕਮੇ ਵੱਲੋਂ ਚਾਰ ਮਹਿਕਮੇ ਦੇ ਅਧਿਕਾਰੀਆਂ ਤੇ ਅਤੇ ਕੁਝ ਆੜ੍ਹਤੀਆਂ ਤੇ ਪਰਚੇ ਵੀ ਦਰਜ ਕੀਤੇ ਸੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਸਾਰੇ ਹੀ ਆੜ੍ਹਤੀਆਂ ਨੂੰ ਅਤੇ ਸਮੇਤ ਅਧਿਕਾਰੀਆਂ ਨੂੰ ਜ਼ਮਾਨਤ ਮਿਲ ਗਈ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਅਧਿਕਾਰੀ ਨੇ ਉਹ ਵਾਪਸ ਆਪਣੀ ਨੌਕਰੀ ਤੇ ਵੀ ਆ ਗਏ। ਕੇਸ ਆ ਜਿਹੜਾ ਉਹਨਾਂ ਤੇ ਚੱਲ ਰਿਹਾ ਹੈ, ਇਸ ਦੇ ਬਾਵਜੂਦ ਵੀ ਉਹ ਨੌਕਰੀ ਤੇ ਨੇ। ਇਸ ਤਰ੍ਹਾਂ ਫਿਰੋਜ਼ਪੁਰ, ਫਰੋਜ਼ ਫਰੀਦਕੋਟ, ਮੋਗਾ, ਸਾਰੇ ਹੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚੋਂ ਮੇਰੇ ਕੋਲੇ ਆਰਟੀਆਈ ਦੀ ਕਣਕ ਦਾ ਰਿਕਾਰਡ ਆਇਆ ਸੀ, ਜਿੱਥੇ ਕਿ ਅਰਬਾਂ ਰੁਪਏ ਦੇ ਘਪਲੇ ਨੇ। ਸੋ ਉਹ ਜਿਹੜਾ ਪੂਰਾ ਜਿਹੜਾ ਆਰਟੀਆਈ ਦਾ ਰਿਕਾਰਡ ਆ ਇਹ ਮੇਰੇ ਕੋਲ ਹੈ। ਸੋ ਇਹ ਮੈਂ ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਵੱਖਰੋ ਵੱਖਰੇ ਜ਼ਿਲ੍ਹਿਆਂ ਚੋਂ ਆਇਆ ਹੋਇਆ ਰਿਕਾਰਡ ਹੈ।
ਬਜ਼ੁਰਗ ਸਾਹਿਬ, ਤੇ ਸੀ ਜਾਂ ਹੋਰ ਵੀ ਪੰਜਾਬ ਦੀਆਂ ਏਜੰਸੀਆਂ ਨੇ, ਕਿਹੜੀਆਂ ਕਿਹੜੀਆਂ ਏਜੰਸੀਆਂ ਦੇ ਅਧਿਕਾਰੀ ਨੇ ਸਕੈਂਡਲ ਕੀਤਾ?
ਨਹੀਂ, ਇਹ ਅਸਲ 'ਚ ਜ਼ਿਆਦਾਤਰ ਜਿਹੜਾ ਆਪਣਾ ਫੂਡ ਸਪਲਾਈ ਮਹਿਕਮਾ ਹੈ,
ਹੂੰ
ਇਹਨਾਂ ਦੇ ਹੀ ਜ਼ਿਆਦਾ ਪੰਜਾਬ ਵਾਲਿਆਂ ਦੇ, ਮਤਲਬ ਕਿ ਐਫ ਸੀ ਆਈ ਦੇ ਨਹੀਂ ਤੇ ਪੰਜਾਬ ਦੇ ਜਿਸ ਤਰ੍ਹਾਂ ਕਿ ਮਾਰਕਫੈਡ ਦੇ, ਪਨਗਰੇਨ ਦੇ ਜਿਹੜੇ ਇਹਨਾਂ ਦੇ ਅਧਿਕਾਰੀ ਤੇ ਤੇ ਇਹਨਾਂ ਨਾਲ ਰਲ ਕੇ ਹੀ ਜਿਹੜਾ ਵੀ ਆੜ੍ਹਤੀਆਂ ਨੇ ਜਾਂ ਕੋਈ ਜਿਹੜੇ ਲੋਕ ਤੇ ਹੋਰ ਉਹਨਾਂ ਨੇ ਕਣਕ ਦੇ ਵਿੱਚ ਜਿਹੜਾ ਵੱਡੀ ਪੱਧਰ ਤੇ ਘਪਲਾ ਕੀਤਾ ਸੀ।
ਤਕਰੀਬਨ ਦੋ ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ। ਸਰਕਾਰ ਦਾ ਮੇਨ ਉਦੇਸ਼ ਸੀਗਾ ਕਿ ਜ਼ੀਰੋ ਟੋਲਰੈਂਸ ਭ੍ਰਿਸ਼ਟਾਚਾਰ। ਇਸ ਸਰਕਾਰ ਦੇ ਵਿੱਚ ਵੀ ਕੁਝ ਨਹੀਂ ਕੀਤਾ ਗਿਆ ਜੋ ਭ੍ਰਿਸ਼ਟਾਚਾਰੀ ਅਧਿਕਾਰੀ ਨੇ ਉਹਨਾਂ ਖਿਲਾਫ।
ਅਸਲ 'ਚ ਜਿਹੜੇ ਇਹ ਜਿੰਨੇ ਵੀ ਘਪਲੇ ਹੋਏ ਨੇ, ਸਾਰੀਆਂ ਹੀ ਸਰਕਾਰਾਂ ਇਹਨਾਂ ਦੀ ਪੜਤਾਲ ਕਰਾਉਣ 'ਚ, ਇਹਨਾਂ ਤੇ ਕਾਰਵਾਈ ਕਰਨ ਤੇ ਫੇਲ ਹੋਈਆਂ ਨੇ। ਮੈਂ ਤਾਂ ਕਹੂੰਗਾ ਕਿ ਕਿਤੇ ਨਾ ਕਿਤੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਉਹ ਵੀ ਅਫਸਰਾਂ ਦੇ ਨਾਲ, ਆੜ੍ਹਤੀਆਂ ਦੇ ਨਾਲ ਰਲੇ ਮਿਲੇ ਨੇ। ਇੱਥੋਂ ਤੱਕ ਸਥਿਤੀ ਆ ਕਿ ਜਿਹੜੇ ਆੜ੍ਹਤੀਏ ਸੀ, ਆੜ੍ਹਤੀਆਂ ਨੇ ਕੋਰਟ ਦੇ ਵਿੱਚ ਕੀ ਕਿਹਾ ਕਿ ਅਸੀਂ ਤਾਂ ਕਮਿਸ਼ਨ ਏਜੰਟ ਆ, ਕਣਕ ਮੱਕੇ ਵੇਚਣ ਵਾਲੇ ਕਿਸਾਨ ਤੇ ਖਰੀਦਣ ਵਾਲਾ ਮਹਿਕਮਾ ਤੀ, ਪੇਮੈਂਟ ਆ ਜਿਹੜੀ ਕਿਸਾਨਾਂ ਦੇ ਖਾਤਿਆਂ 'ਚ ਗਈ ਹੈ, ਜਦੋਂ ਕਿ ਜਿਹੜੇ ਘਪਲੇ ਵਾਸਤੇ ਬਹੁਤ ਗਿਣਤੀ 'ਚ ਆੜ੍ਹਤੀਏ ਤੇ ਅਫਸਰ ਤੇ ਇਸ ਤਰ੍ਹਾਂ ਦੀਆਂ ਮਤਲਬ ਦਲੀਲਾਂ ਦੇ ਕੇ ਜਿਹੜੇ ਉਹ ਕੋਰਟ 'ਚ ਨੇ, ਕੋਰਟ 'ਚੋਂ ਫਿਲਹਾਲ ਉਹ ਜ਼ਮਾਨਤ ਤੇ ਨੇ ਸਾਰੇ।
ਬਿਲਕੁਲ, ਕਿਸ ਤਰ੍ਹਾਂ ਦਾ ਘਪਲਾ ਇਹਨਾਂ ਨੇ ਕੀਤਾ ਸੀਗਾ?
ਇਹਨਾਂ ਨੇ ਜਿਹੜੀ ਜਿਸ ਤਰ੍ਹਾਂ ਕਿ ਕਣਕ ਜਿਹੜੀ ਖਰੀਦੀ ਹੈ, ਕਣਕ ਇਹਨਾਂ ਨੇ ਖਰੀਦੀ ਨਹੀਂ, ਸਿਰਫ ਇੱਕ ਕਾਗਜ਼ਾਂ 'ਚ ਖਰੀਦੀ ਦਿਖਾ ਕੇ, ਗੋਦਾਮਾਂ 'ਚ ਲੱਗੀ ਦਿਖਾ ਕੇ, ਜਿਹੜੀ ਬਾਕੀ ਵੀ ਪੇਮੈਂਟ ਹੈ, ਪੇਮੈਂਟ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਪਵਾ ਕੇ ਇਸ ਤਰ੍ਹਾਂ ਦਾ ਘਪਲਾ ਜਿਹੜਾ ਇਹ ਬਲਕਿ ਤਿੰਨ ਚਾਰ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਪਰ ਇਹ ਦੋ ਸਾਲ ਪਹਿਲਾਂ ਹੀ ਇਹ ਜਦੋਂ ਘਪਲਾ ਵੱਡੀ ਪੱਧਰ ਤੇ ਉਜਾਗਰ ਹੋਇਆ, ਕਰੋੜਾਂ ਰੁਪਈਆਂ ਦਾ ਹੁਣ ਜਿਹੜਾ ਸਾਡਾ ਜ਼ਿਲ੍ਹਾ ਫੂਡ ਸਪਲਾਈ ਅਫਸਰ ਪਟਿਆਲਾ ਸੀ ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਜਾਂਚ ਹੈ ਇਹ ਵਿਜੀਲੈਂਸ ਵਿਭਾਗ ਕਰ ਰਿਹਾ, ਪਰ ਉਸ ਦੀ ਅਜੇ ਜਾਂਚ ਦਾ ਕੀ ਕੀ ਸਿੱਟਾ ਨਿਕਲਿਆ ਉਹਦੀ ਹਜੇ ਤੱਕ ਕੋਈ ਵੀ ਜਿਹੜੀ ਇਹ ਰਿਪੋਰਟ ਆ ਸਾਹਮਣੇ ਆਈ ਨਹੀਂ। ਪੰਦਰਾਂ ਕੁ ਦਿਨ ਪਹਿਲਾਂ ਹੀ ਮੈਨੇ ਦੁਬਾਰਾ ਫਿਰ ਆਰ ਟੀ ਆਈ ਪਾਈ ਹੈ ਕਿ ਜਿਹੜਾ ਇਹ ਕਣਕ ਦਾ ਘਪਲਾ ਸੀ ਇਹਦਾ ਕੀ ਬਣਿਆ, ਕਿੱਥੇ ਤੱਕ ਇਹਦੀ ਕਾਰਵਾਈ ਪਹੁੰਚੀ ਹੈ।
ਪਰ ਤੁਸੀਂ ਕਹਿ ਰਹੇ ਹੋ ਬੰਦੇ ਜ਼ਮਾਨਤਾਂ ਤੇ ਨੇ, ਆੜ੍ਹਤੀਏ ਵੀ ਜ਼ਮਾਨਤਾਂ ਤੇ ਨੇ, ਅਧਿਕਾਰੀ ਜ਼ਮਾਨਤਾਂ ਤੇ ਨੇ, ਫਿਰ ਉਹਦਾ ਕੇਸ ਤਾਂ ਅਦਾਲਤ ਦੇ ਵਿੱਚ ਚੱਲਦਾ ਹੋਏਗਾ। ਜ਼ਮਾਨਤ ਤਾਂ ਚਲੋ ਬੰਦੇ ਲੈ ਜਾਂਦੇ ਆ, ਜਾਂ ਫਿਰ ਜੇਲ੍ਹਾਂ ਦੇ ਵਿੱਚ ਇੰਨਾ ਜ਼ਿਆਦਾ ਭਾਰ ਹੋ ਜਾਂਦਾ, ਜ਼ਿਆਦਾ ਗਿਣਤੀ ਵੱਧ ਜਾਂਦੀ ਹੈ, ਜੇਲ੍ਹਾਂ ਦੇ ਵਿੱਚ ਉਨੀ ਥਾਂ ਹੈ ਨਹੀਂ, ਪਰ ਕੇਸ ਤਾਂ ਚੱਲ ਰਿਹਾ।
ਚਲੋ ਇਹ 'ਚ ਸਿੱਧੂ ਸਾਹਿਬ ਇਹ ਹੁੰਦਾ ਕਿ ਜ਼ਮਾਨਤ ਮਿਲਣੀ ਜਾਂ ਲੈਣਾ ਤਾਂ ਹਰੇਕ ਇਨਸਾਨ ਦਾ ਆਪਣਾ ਇੱਕ ਮਨੁੱਖੀ ਅਧਿਕਾਰ ਵੀ ਹੈ, ਪਰ ਉਹਨਾਂ ਹੀ ਅਧਿਕਾਰੀਆਂ ਨੂੰ ਕਿਤੇ ਨਾ ਕਿਤੇ ਦਫ਼ਤਰਾਂ ਦੇ ਵਿੱਚ ਦੁਬਾਰਾ ਫੇਰ ਵੜ ਕੇ ਨੌਕਰੀ ਦੇ ਸਾਥ ਦਿੱਤਾ ਜਾਂਦਾ, ਜਿਹੜੇ ਦੁਬਾਰਾ ਫੇਰ ਇਸ ਤਰ੍ਹਾਂ ਦੇ ਘਪਲਿਆਂ ਦੇ ਜਿਹੜੇ ਉਹ ਨੇ ਬਣਦੇ ਨੇ। ਹੁਣ ਮੈਂ ਸਮਝਦਾ ਕਿ ਜਦੋਂ ਤੱਕ ਉਹ ਕੋਰਟ ਵੱਲੋਂ ਬਰੀ ਨਹੀਂ ਹੁੰਦੇ, ਕੋਈ ਵੀ ਵਰਕ ਵੀ ਮਹਿਕਮੇ ਨਾਲ ਸੰਬੰਧਿਤ ਨੇ, ਉਦੋਂ ਤੱਕ ਉਹਨਾਂ ਨੂੰ ਕਰਕੇ ਦੁਬਾਰਾ ਦਫ਼ਤਰ 'ਚ ਨਾ ਆਇਆ ਜਾਵੇ। ਚਾਹੇ ਆਪਾਂ ਪੰਚਾਇਤੀ ਮਹਿਕਮੇ ਦੀ ਗੱਲ ਕਰ ਲਈਏ, ਹੋਰ ਦੀ ਗੱਲ ਕਰ ਲਈਏ, ਕੋਈ ਅਗਰ ਜੇ ਰਿਸ਼ਵਤ ਦੇ ਕੇਸਾਂ 'ਚ ਫੜਿਆ ਗਿਆ ਕਿ ਅਗਲਾ ਪੰਦਰਾਂ ਦਿਨ ਜੇਲ੍ਹ 'ਚ ਲਾ ਕੇ ਜ਼ਮਾਨਤਾਂ ਕਰਾ ਕੇ ਅਗਲਾ ਵਾਪਸ ਆ ਜਾਂਦਾ, ਵਾਪਸ ਫੇਰ ਉਹ ਮਤਲਬ ਕਿ ਉਸੇ ਜਗ੍ਹਾ ਤੇ ਨੌਕਰੀ ਤੇ ਆਉਂਦੇ ਨੇ, ਤਾਂ ਇਹ ਵੀ ਇੱਕ ਜਿਹੜੇ ਮਤਲਬ ਕਿ ਵਿਜੀਲੈਂਸ ਫੜਦੀ ਹੈ ਜਾਂ ਜਿਹੜੇ ਲੋਕ ਆਉਂਦੇ ਨੇ ਤੇ ਉਹਨਾਂ ਵਾਸਤੇ ਇੱਕ ਬਹੁਤ ਵੱਡਾ ਉਹ ਹੈ।
ਬਿਲਕੁਲ, ਤੇ ਇਹ ਵੀ ਥੋੜੀ ਜਾਣਕਾਰੀ ਦੇ ਦਿਓ ਕਿ ਕੋਈ ਜੇ ਅੰਦਾਜ਼ਾ ਕੋਈ ਅਮਾਉਂਟ, ਕਿੰਨੀ ਕੁ ਅਮਾਉਂਟ, ਕਿੰਨੇ ਕਰੋੜ ਦੀ ਅਮਾਉਂਟ ਬਣਦੀ ਹੈ ਜਿਹੜਾ ਸਰਕਾਰ ਨੂੰ ਚੂਨਾ ਲੱਗਿਆ?
ਜਿਹੜੀ ਇੱਥੇ ਸਾਡੇ ਇਕੱਲੀ ਵਰਕ ਵੀ ਪਾਤੜਾਂ ਸੀ, ਉਹ ਸੱਤਰ ਅੱਸੀ ਕਰੋੜ ਦੇ ਨੇੜੇ ਜਿਹੜਾ ਉਹ ਕਣਕ ਦਾ ਘਪਲਾ ਦੱਸਿਆ ਸੀ ਉਹਨਾਂ ਨੇ। ਬਾਕੀ ਅਗਰ ਜੇ ਪੂਰੇ ਪੰਜਾਬ ਦੇ ਸਾਰੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਫਿਰ ਤਾਂ ਇਹ ਅਰਬਾਂ ਖਰਬਾਂ 'ਚ ਪਹੁੰਚਦਾ ਹੈ। ਜਿਸ ਤਰ੍ਹਾਂ ਕਿ ਹੁਣ ਤਾਂ ਸੈਂਟਰ ਗੌਰਮੈਂਟ ਨੇ ਜਿਹੜੇ ਉਹ ਬੰਦ ਜਿਹੜੇ ਗੋਦਾਮ ਨੇ ਬਣਾ ਤੇ ਉਹਨਾਂ ਦੇ ਵਿੱਚ ਅਨਾਜ ਪਾ ਕੇ ਧਰਿਆ ਜਾਂਦਾ। ਪਹਿਲਾਂ ਜਿਹੜੀਆਂ ਖੁੱਲੀਆਂ ਪਲੱਥਾਂ ਹੁੰਦੀਆਂ ਸੀ ਉਹਨਾਂ ਨੂੰ ਉਹਨਾਂ 'ਚ ਮਤਲਬ ਵੀ ਬਰਸਾਤਾਂ 'ਚ ਕਣਕ ਖਰਾਬ ਹੋ ਗਈ ਜਾਂ ਫਿਰ ਉਹਨਾਂ ਨੇ ਉਹਦੇ ਉੱਤੇ ਪਾਣੀ ਪਾ ਕੇ ਥੋੜ੍ਹੀ ਬਹੁਤੀ ਖਰਾਬ ਕਰਤੀ, ਬਾਕੀ ਦਾ ਘਪਲਾ ਕਰਤਾ, ਇੱਦਾਂ ਦਾ ਵੀ ਬੜਾ ਕੁਛ ਆ ਜਿਹੜਾ ਉਦੋਂ ਕੀਤਾ ਜਾਂਦਾ ਸੀ।
ਬਿਲਕੁਲ, ਤੇ ਕੀ ਲੱਗਦਾ ਕਿ ਇਹਦੀ ਹੋਰ ਵੀ ਜਾਂਚ ਚੱਲ ਰਹੀ ਹੋਣੀ, ਜਿਸ ਤਰ੍ਹਾਂ ਬਠਿੰਡੇ ਵਿਜੀਲੈਂਸ ਨੇ ਫੜੇ ਨੇ, ਜਿਹੜੀ ਤੁਹਾਡੇ ਮੁਤਾਬਕ ਇਹ ਕਹਿਣਾ ਕਿ ਜਿਹੜੀ ਢਿੱਲੀ ਕਾਰਵਾਈ ਚੱਲਦੀ ਹੈ, ਤੁਰੰਤ ਐਕਸ਼ਨ ਹੋਣਾ ਚਾਹੀਦਾ ਤਾਂ ਕਿ ਅਨਾਜ ਬਚਿਆ ਰਹੇ ਤੇ ਅਨਾਜ ਗਰੀਬਾਂ ਦੇ ਮੂੰਹ 'ਚ ਪੈਣਾ ਹੁੰਦਾ ਜੋ ਸਰਕਾਰ ਖਰੀਦਦੀ ਹੈ ਆਟਾ ਦਾਲ ਸਕੀਮ ਤਹਿਤ, ਜਾਂ ਫਿਰ ਕਣਕ ਦੀ ਸੰਭਾਲ ਸਹੀ ਨਹੀਂ ਕਰਦੀ। ਇਹਦੇ ਵਿੱਚ ਇੱਕ ਸਵਾਲ ਇਹ ਆ ਜਾਂਦਾ ਕਿ ਇਹਦੇ ਵਿੱਚ ਕੇਂਦਰ ਸਰਕਾਰ ਦਾ ਦੋਸ਼ ਬਣਦਾ ਜਾਂ ਪੰਜਾਬ ਸਰਕਾਰ?
ਅਸਲ ਤਾਂ ਸਿੱਧੂ ਸਾਹਿਬ ਜੇ ਆਪਾਂ ਕਣਕ ਦੇ ਕਿਸੇ ਵੀ ਅਨਾਜ ਦੇ ਘਪਲੇ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਚੌਲਾਂ 'ਚ ਦੋ ਰੁਪਏ ਕਿੱਲੋ ਵਾਲੇ ਚੌਲ ਨੇ ਬਾਹਰ ਦੀ ਬਾਹਰ ਖੁੱਲੀ ਵਰ ਕੇ ਮੰਡੀ 'ਚ ਵੇਚੇ ਜਾਂਦੇ ਨੇ। ਇਸੇ ਤਰ੍ਹਾਂ ਕਣਕ ਸੀ, ਕਣਕ ਵੀ ਬੜੀ ਵਰ ਕੇ ਵੱਡੀ ਪੱਧਰ ਤੇ ਖੁੱਲੀ ਵਰ ਕੇ ਮੰਡੀ 'ਚ ਵੇਚੀ ਜਾਂਦੀ ਸੀ। ਤੇ ਇਹਨਾਂ ਘਪਲੇ ਨੂੰ ਰੋਕਣ ਵਾਸਤੇ ਸੈਂਟਰ ਜਾਂ ਸਟੇਟ ਗੌਰਮੈਂਟਾਂ ਨੇ ਕੋਈ ਵੀ ਬਾਹਲੀ ਜਿਹੜੀ ਉਹਨੂੰ ਕਾਰਵਾਈ ਵੱਲ ਧਿਆਨ ਮਲ ਕੇ ਨਹੀਂ ਮਲ ਕੇ ਦੇ ਰਹੀਆਂ।
ਤੇ ਜਿਸ ਤਰ੍ਹਾਂ ਆਪਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਸੁਣਦੇ ਸੀ ਕਿ ਬੰਦਾ ਐਫ ਸੀ ਆਈ ਦੇ ਵਿੱਚ ਲੱਗਿਆ ਹੋਇਆ, ਸਾਰੇ ਉਹਦੇ ਬਾਰੇ ਸੋਚਦੇ ਸੀ ਕਿ ਇਹ ਤਾਂ ਬੜਾ ਵੱਡਾ ਅਮੀਰ ਬੰਦਾ ਹੋਏਗਾ। ਅਜੇ ਵੀ ਉਹੀ ਸਿਸਟਮ ਚੱਲਦਾ, ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਇਸ ਪਾਸੇ।
ਨਹੀਂ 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 ਨਹੀਂ, ਹਜੇ ਵੀ ਇਹ ਅਨਾਜ ਨਾਲ ਸੰਬੰਧਿਤ ਜਿੰਨੇ ਵੀ ਮਹਿਕਮੇ ਨੇ ਸਾਰੇ 'ਚ ਬਹੁਤ ਵੱਡੇ ਵੱਡੇ ਘਪਲੇ ਨੇ। ਚਾਹੇ ਐਫ ਸੀ ਆਈ ਦੀ ਗੱਲ ਕਰ ਲਈਏ ਆਪਾਂ, ਅਨਗ੍ਰੇਨ ਦੀ ਕਰ ਲਈਏ, ਅਣਛਪ ਦੀ ਕਰ ਲਈਏ, ਸਾਰੇ ਦੀ ਅਗਰ ਜੇ ਮਤਲਬ ਕਿ ਇਹਦੀ ਪੜਤਾਲ ਕਰਾਈ ਜਾਵੇ, ਇੱਥੋਂ ਤੱਕ ਕਿ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੇ ਲੱਕੜ ਦੇ ਕਰੇਟ ਨੇ ਜਿਹਨਾਂ ਦੇ ਉੱਤੇ ਅਨਾਜ ਦੀਆਂ ਬੋਰੀਆਂ ਧਰਦੇ ਸੀ ਇਹ, ਉਹਨਾਂ ਕਰੇਟਾਂ 'ਚ ਵੀ ਘਪਲੇ ਨੇ।